ਸੰਗਰੂਰ ਦੇ ਲਹਿਰਾਗਾਗਾ ਵਿੱਚ ਸਿਹਤ ਵਿਭਾਗ ਦੀ ਟੀਮ ਨੇ ਵੱਡੀ ਕਾਰਵਾਈ ਕਰਦੇ ਹੋਏ ਇੱਕ ਦੁੱਧ ਦੀ ਫੈਕਟਰੀ ਨੂੰ ਸੀਲ ਕੀਤਾ ਹੈ ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਖੂਬ ਸੂਚਨਾ ਮਿਲੀ ਸੀ ਕਿ ਇਸ ਫੈਕਟਰੀ ਵਿੱਚੋਂ ਵੱਡੀ ਮਾਤਰਾ ਵਿੱਚ ਦੁੱਧ ਤਿਆਰ ਕਰਕੇ ਲਹਿਰਾਗਾਗਾ ਵਿੱਚ ਸਪਲਾਈ ਕੀਤਾ ਜਾਂਦਾ ਹੈ ਪਰ ਜਦ ਉਹ ਮੌਕੇ ਤੇ ਪਹੁੰਚੇ ਇਸ ਫੈਕਟਰੀ ਵਿੱਚ ਕੋਈ ਵੀ ਕਰਮਚਾਰੀ ਮੌਜੂਦ ਨਹੀਂ ਸੀ ਅਤੇ ਉਹਨਾਂ ਦੇ ਫੋਨ ਕਰਨ ਤੇ ਵੀ ਕੋਈ ਵੀ ਵਿਅਕਤੀ ਉਹਨਾਂ ਨੂੰ ਫੈਕਟਰੀ ਦੀ ਤਲਾਸ਼ੀ ਦੇਣ ਲਈ ਨਹੀਂ ਆਇਆ ਜਿਸ ਦੇ ਚਲਦੇ ਉਹਨਾਂ ਨੇ ਫੈਕਟਰੀ ਦੇ ਦੋਨੇ ਦਰਵਾਜ਼ੇ ਸੀਲ ਕਰ ਦਿੱਤੇ ਹਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਹੁਣ ਫੈਕਟਰੀ ਮਾਲਕ ਦਾ ਇੰਤਜ਼ਾਰ ਕਰ ਰਹੇ ਹਨ ਅਤੇ ਜਦੋਂ ਫੈਕਟਰੀ ਮਾਲਕ ਉਹਨਾਂ ਨਾਲ ਸੰਪਰਕ ਕਰਦਾ ਹੈ ਤਾਂ ਉਹ ਫੈਕਟਰੀ ਵਿੱਚ ਪਏ ਸਮਾਨ ਦੇ ਸੈਂਪਲ ਲੈ ਕੇ ਲੈਬ ਵਿੱਚ ਭੇਜਣਗੇ ਅਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ ਪਰ ਸਾਨੂੰ ਇੱਕ ਗੁਪ ਸੂਚਨਾ ਮਿਲੀ ਸੀ ਕਿ ਲਹਾਰਾ ਗਾਗਾ ਦੇ ਕੋਲ ਪਿੰਡ ਕੋਟੜ ਡੇਲ ਹੈ ਜਿੱਥੇ ਕਿ ਕੋਈ ਬੰਦਾ ਅ ਦੁੱਧ ਤਿਆਰ ਕਰਕੇ ਲਹਿਰਗਾਗਾ ਵੀ ਫਿਰ ਰੋਜ਼ ਸਪਲਾਈ ਕਰਦਾ ਹੈ ਟੈਂਕਰਾਂ ਵਿੱਚ ਭਰ-ਭਰ ਕੇ ਤੇ ਅੱਜ ਤਕਰੀਬਨ ਸਵੇਰੇ 6:30 ਵਜੇ ਜਦੋਂ ਅਸੀਂ ਇੱਥੇ ਆਏ ਕੁਝ ਚਿਰ ਪਹਿਲਾਂ ਉਹ ਲੈ ਚਲਾ ਗਿਆ ਸੀ ਤੇ ਅਸੀਂ ਉਹਨੂੰ ਬਾਰ-ਬਾਰ ਫੋਨ ਵੀ ਕੀਤਾ ਤੇ ਉਹਨੇ ਆਉਣ ਤੋਂ ਆਨਾਂ ਕਰਨੀ ਕੀਤੀ ਤੇ ਹੁਣ ਉਹਨੇ ਜਵਾਬ ਦਿੱਤਾ ਮੈਂ ਨਹੀਂ ਆਉਂਦਾ ਇਸ ਕਰਕੇ ਅਸੀਂ ਉਹਨੂੰ ਸੀਲ ਕਰਕੇ ਜਾ ਰਹੇ ਹਾਂ ਸਰ ਉਹਨਾਂ ਦੇ ਕਿੰਨੇ ਗੇਟ ਹੈਗੇ ਜਿਹੜੇ ਸੀਲ ਕੀਤੇ ਗਏ ਨੇ ਤੇ ਸਮਾਨ ਕੀ ਕੁਝ ਨਜ਼ਰ ਆਇਆ ਤੁਹਾਨੂੰ ਇਹਦੇ ਵਿੱਚ ਜਿੱਥੇ ਇਹ ਸਾਰਾ ਆਪਣਾ ਇਹ ਪ੍ਰੋਸੀਜਰ ਕਰਦਾ ਸੀ ਉਹਦੇ ਦੋ ਗੇਟ ਨੇ ਉਹਦੇ ਵਿੱਚ ਤਕਰੀਬਨ ਰਿਫਾਈਨਡ ਆਇਲ ਤੇ ਸਕਿਮਡ ਮਿਲਕ ਜਿਹਨੂੰ ਸੁੱਕਾ ਦੁੱਧ ਕਹਿੰਦੇ ਆ ਤੇ ਗੈਸ ਸਿਲੰਡਰ ਤੇ ਦੁੱਧੀਆਂ ਕਿੰਨੀਆਂ ਉਹ ਸਾਰੀਆਂ ਤਕਰੀਬਨ ਅਸੀਂ ਅੰਤ ਗੇਟ ਦੇ ਨੀਚੋਂ ਦੇਖਿਆ ਤਾਂ ਉਹ ਸਾਰਾ ਉੱਥੇ ਪਿਆ ਹੈ ਤਾਂ ਅਸੀਂ ਉਹਨੂੰ ਸੀਲ ਕਰ ਦਿੱਤਾ ਗਿਆ ਸਰ ਇਹ ਦੁੱਧ ਕਿੱਥੇ ਜਾਂਦਾ ਸੀਗਾ ਕੁਝ ਪਤਾ ਲੱਗਾ ਕਿੰਨੀ ਕਿੰਨੀ ਕੁਆਂਟੀਟੀ 'ਚ ਦੁੱਧ ਬਣਦਾ ਸੀਗਾ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਟੈਂਕਰ ਲੈ ਕੇ ਆਉਂਦੇ ਸੀਗੇ ਹਮਤ ਜਿਹੜੀ ਸਾਨੂੰ ਸੂਚਨਾ ਮਿਲੀ ਸੀ ਉਹਦੇ ਚ ਇਹ ਸੀ ਵੀ ਇਹ 2-3 ਟੈਂਕਰ ਬਣਾ ਕੇ ਲਹਰਗਾਗਾ ਵਿਖੇ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦੇ ਸੀ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਜੀ ਇਸ ਦਾ ਲੋਕ ਅਸੀਂ ਇਹ ਜਿਹੜਾ ਸਾਰਾ ਇਹ ਦੋਨੇ ਗੇਟ ਜਿਹੜੇ ਅਸੀਂ ਸੀਲ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਏਗਾ ਅਸੀਂ ਉਹਦੀ ਪ੍ਰੈਜੈਂਸ ਦੇ ਵਿੱਚ ਇਹਨਾਂ ਨੂੰ ਖੋਲਾਂਗੇ ਤੇ ਸੈਂਪਲਿੰਗ ਇਹਦੀ ਫੇਰ ਦੁਬਾਰਾ ਸੈਂਪਲਿੰਗ ਕਰਾਂਗੇ ਡਾਕਟਰ ਸਾਹਿਬ ਕੋਈ ਟੈਂਕਰ ਨੰਬਰ ਮਿਲੇ ਹੈ ਤੁਹਾਨੂੰ ਕੋਈ ਗੱਡੀ ਨੰਬਰ ਮਿਲੇ ਹੋਣ ਕੋਈ ਉਹਨਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿੱਥੇ ਗਏ ਆ ਉਹ ਟੈਂਕਰ ਪਾਲ ਕੀਤੀ ਹੋਵੇ ਨਹੀਂ ਉਹ ਸਾਨੂੰ ਨੰਬਰ ਆ ਜਾਏਗਾ ਅਸੀਂ ਇਹ ਉੱਪਰ ਮੈਸੇਜ ਕਨਵੇ ਕਰ ਦਿੱਤਾ ਤੇ ਜਦੋਂ ਆਇਆ ਤਾਂ ਅਸੀਂ ਉਹ ਜਿਹੜੇ ਗੱਡੀ ਐ ਉਹਨੂੰ ਵੀ ਉਹਦੇ ਤੇ ਵੀ ਕਾਰਵਾਈ ਜਿਹੜੀ ਹੋਊਗੀ ਆਰਟੀਸ ਨਾਲ ਗੱਲ ਕਰਕੇ ਕਰਾਂਗੇ ਜਿੱਥੇ ਇਹ ਮਾਲ ਲੈਂਦੇ ਸੀਗੇ ਜੀ ਕਿ ਉਹਨਾਂ ਤੇ ਵੀ ਕਾਰਵਾਈ ਹੋਊਗੀ ਜਿਹੜੇ ਮਾਲ ਲੈਂਦੇ ਸੀਗੇ ਜਾਂ ਹਾਂ ਉਹ ਅਸੀਂ ਹੁਣ ਲਹਿਰੇ ਅੱਗੇ ਜਾਂਦੇ ਆ ਉੱਥੇ ਅਸੀਂ ਪਤਾ ਕਰਾਂਗੇ ਵੀ ਇਹ ਦੀ ਸਪਲਾਈ ਕਿੱਥੇ ਕਰਦਾ ਸੀ ਸਰ ਇੱਕ ਕੁਐਸਚਨ ਸੀਗਾ ਵੀ ਤੁਸੀਂ ਪਿੰਡ ਦੇ ਵਿੱਚ ਕਾਰਵਾਈ ਕੀਤੀ ਐ ਇਹਦਾ ਪਿੰਡ ਦਾ ਕੋਈ ਮਹੱਤਵਪੂਰਨ ਬੰਦਾ ਜਾਂ ਕੋਈ ਪੰਚਾਇਤ ਜਾਂ ਕੋਈ ਸਰਪੰਚ ਮੌਕੇ ਤੇ ਹਾਂ ਸਟਨ ਨਾਲ ਪੁਲਿਸ ਟੀਮ ਸਾਰੀ ਨਾਲ ਇਹਨਾਂ ਨੂੰ ਅਸੀਂ ਨਾਲ ਲੈ ਕੇ ਆਏ ਸੀ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਸੀ ਤੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਸਾਰੀ ਕਾਰਵਾਈ ਹੋਈ ਹੈ